ਜਿਵੇਂ ਹੀ 6 ਵੱਜਦੇ ਨੇ ਤਾਂ ਗਰਮੀ ਪੈਣੀ ਸ਼ੁਰੂ ਹੋ ਜਾਂਦੀ ਹੈ। ਇਸ ਟਾਈਮ 8 ਵੱਜਣ ਵਾਲੇ ਨੇ ਤੇ ਸੂਰਜ ਬਿਲਕੁਲ ਸਿਖਰ ਦੇ ਉੱਤੇ ਹੈ ਤੇ ਗਰਮੀ ਦਿਨ ਚੜ੍ਹਦੇ ਹੀ ਇੰਨੀ ਪੈਣ ਲੱਗ ਗਈ ਤਾਂ ਅੱਗੇ ਜਾ ਕੇ ਕੀ ਹਾਲ ਹੋਣਾ ਹੈ, ਇਹ ਹੁਣੇ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਪੱਖਾ ਦਿਨ ਚੜ੍ਹਦੇ ਹੀ ਚੱਲਣ ਲੱਗ ਗਿਆ ਤਾਂ ਅੱਗੇ ਕੀ ਹਾਲ ਹੋਣਾ ਹੈ। ਅੱਗੇ ਲਾਲ ਇੱਟਾਂ ਲੱਗਦੀਆਂ ਹੁੰਦੀਆਂ ਸੀਗੀਆਂ, ਹੁਣ ਇੱਟਾਂ ਦੀ ਜਗ੍ਹਾ ਦੇ ਉੱਤੇ ਆਹ ਸੀਮਟ ਦੀਆਂ ਇੱਟਾਂ ਆ ਗਈਆਂ। ਲੱਗਦੀਆਂ ਤਾਂ ਉਹ ਵੀ ਨੇ, ਪਰ ਉਹਨਾਂ ਦੀ ਜਗ੍ਹਾ ਦੇ ਉੱਤੇ ਆਹ ਇੱਟਾਂ ਆ ਗਈਆਂ, ਜਿਹੜੀਆਂ ਅੱਜ ਕੱਲ੍ਹ ਮਕਾਨਾਂ ਦੇ ਵਿੱਚ ਲੱਗਦੀਆਂ ਨੇ। Interlock ਟਾਇਲ ਨੇ ਐਸਾ ਟਰੈਂਡ ਫੜਿਆ ਕਿ ਅੱਜ ਕੱਲ੍ਹ ਫਰਸ਼ਾਂ ਦੇ ਉੱਤੇ interlock ਟਾਇਲ ਹੀ ਰਹਿ ਗਈ ਲੱਗਣ ਵਾਸਤੇ। Interlock ਟਾਇਲ ਦੇ ਨਾਲ ਜਿੱਦਾਂ ਦਾ ਮਰਜ਼ੀ ਡਿਜ਼ਾਈਨ ਪਾ ਲਓ। ਆਹ ਹੁਣ ਜਿੱਥੇ ਜਿੱਥੇ ਤੁਸੀਂ ਦੇਖਦੇ ਹੋ interlock ਲੱਗੀ ਹੋਈ ਹੈ, ਜਿੱਥੇ ਜਿੱਥੇ ਮਿੱਟੀ ਪਈ ਹੋਈ ਹੈ, ਇੱਥੇ ਇੱਥੇ ਘਾਹ ਲੱਗਣਾ ਹੈ ਤੇ ਘਾਹ ਲੱਗਣ ਤੋਂ ਬਾਅਦ interlock ਦਾ ਜਿਹੜਾ ਡਿਜ਼ਾਈਨ ਹੈ, ਉਹ ਅਲੱਗ ਹੀ ਹੋ ਜਾਣਾ। ਆਹ ਦੇਖੋ, ਆਹ interlock ਇੱਟਾਂ ਦੀ ਜਗ੍ਹਾ ਦੇ ਉੱਤੇ ਆਹ ਪਲੇਨ interlock ਲੱਗੀ ਹੋਈ ਹੈ। ਇੱਧਰ interlock ਦਾ ਡਿਜ਼ਾਈਨ ਬਣਾਇਆ ਹੋਇਆ ਹੈ। ਜਿੱਥੇ ਜਿੱਥੇ ਮਿੱਟੀ ਪਈ ਹੋਈ ਹੈ interlock ਦੇ ਵਿੱਚ, ਇੱਥੇ ਇੱਥੇ ਘਾਹ ਲੱਗਣਾ। ਘਾਹ ਲੱਗਣ ਤੋਂ ਬਾਅਦ ਡਿਜ਼ਾਈਨ ਹੋਰ ਹੀ ਹੋ ਜਾਣਾ। ਆਹ interlock ਲੱਗ ਰਹੀ ਹੈ ਇੱਥੇ। ਤੁਹਾਨੂੰ ਘਾਹ ਲੱਗਿਆ ਵੀ ਦਿਖਾਉਂਦੇ ਆ ਵੀ ਘਾਹ ਲੱਗਣ ਤੋਂ ਬਾਅਦ ਕਿਸ ਤਰ੍ਹਾਂ ਦਾ ਡਿਜ਼ਾਈਨ ਹੋ ਜਾਣਾ। Interlock ਟਾਇਲ ਦੇ ਵਿੱਚ ਵਿਹੜੇ ਦੇ ਵਿੱਚ ਘਾਹ ਲਾ ਕੇ ਜਿੱਦਾਂ ਦਾ ਮਰਜ਼ੀ ਡਿਜ਼ਾਈਨ ਕੱਟ ਸਕਦੇ ਆ। ਵੀ ਬਹੁਤ ਸੋਹਣਾ ਡਿਜ਼ਾਈਨ ਕੱਟਿਆ ਹੋਇਆ ਹੈ। ਹਲੇ ਤਿਆਰੀ ਚੱਲਦੀ ਪਈ ਹੈ। ਜਦੋਂ ਇਹ ਮੁਕੰਮਲ ਹੋ ਜਾਊਗਾ, ਫੇਰ ਦੇਖਾਂਗੇ। ਇੱਕ ਦਿਨ ਫੇਰ ਆਊਂਗਾ ਇੱਥੇ, ਫੇਰ ਦੇਖਾਂਗੇ ਵੀ ਇਹਦੀ ਲੁੱਕ ਕੀ ਬਣਦੀ ਹੈ। ਉਹ ਦੂਰ ਤੱਕ interlock, ਹਜੇ ਤਿਆਰੀ ਚੱਲਦੀ ਪਈ ਹੈ। ਜਿਸ ਦਿਨ ਇਹ ਖਤਮ ਹੋਊਗਾ, ਉਦਣ ਪਤਾ ਲੱਗੂਗਾ ਵੀ ਇਹਦੀ ਲੁੱਕ ਕੀ ਬਣਦੀ ਹੈ। ਆ ਵਿੱਚ ਇੰਨੀ ਜਗ੍ਹਾ ਦੇ ਵਿੱਚ ਇਹਨਾਂ ਨੇ ਘਾਹ ਲਾਣਾ, ਮਤਲਬ ਕਿ ਡਿਜ਼ਾਈਨ ਕੱਢਿਆ ਹੋਇਆ। ਵਿੱਚ ਦੀ ਸੜਕ, ਵਿੱਚ ਦੀ ਆਹ ਥੋੜ੍ਹੀ ਜਿਹੀ ਸੜਕ ਬਣਾਈ ਹੋਈ ਹੈ ਲੰਘਣ ਨੂੰ। ਉੱਧਰ ਵੀ ਘਾਹ ਲੱਗਣਾ ਤੇ ਇੱਧਰ ਵੀ ਘਾਹ ਲੱਗਣਾ।
ਮਤਲਬ ਤੋਲ ਮੋਲ ਕੇ ਜੇ ਬੋਲਿਆ ਜਾਵੇ ਤਾਂ ਜਿਹੜੀਆਂ ਲਾਲ ਇੱਟਾਂ ਪਹਿਲੇ ਲੱਗਦੀਆਂ ਹੁੰਦੀਆਂ ਸੀਗੀਆਂ, ਉਹ ਲੱਗਦੀਆਂ ਤਾਂ ਜ਼ਰੂਰ ਨੇ, ਪਰ ਉਹ ਘੱਟ ਰਹਿ ਗਈਆਂ। ਅੱਜ ਕੱਲ੍ਹ ਜ਼ਿਆਦਾਤਰ interlock ਹੀ ਲੱਗ ਰਹੀ ਹੈ।